ਮੈਂ ਮੈਚ ਦੇ ਵਿੱਚ ਮੈਚ ਦੇ ਵਿੱਚ ਅਠਾਰਾਂ ਉੱਨੀ ਕੈਚ ਛੱਡ ਕੇ ਲਤਾਲੀ ਟੀਮ ਲੰਗਰ ਖਾਂਦੀ ਹੋਈ ਆ। ਮੈਚ ਦੇ ਵਿੱਚ ਅਠਾਰਾਂ ਉੱਨੀ ਕੈਚ ਛੱਡ ਕੇ ਲਤਾਲੀ ਟੀਮ ਲੰਗਰ ਖਾਂਦੀ ਹੋਈ। ਸਾਡੀਆਂ ਧੀਆਂ ਪੁੱਜੀਆਂ ਹੋਈਆਂ ਬਾਈ ਸ਼ੈਲੀ ਦੀਆਂ, ਅਮਾਨਤ ਤੇ ਨਾਲ ਨਿਮਰਤ। ਕਾਸਕੋ ਦਾ ਛੋਟਾ ਏਟੀਐਮ। ਕੀ ਹਾਲ ਹੈ ਸੁਭਾਨ? ਘਰ ਨੂੰ ਜਾਊਗੀ ਸਕੂਟਰੀ। ਆਏ ਹਾਏ, ਆ ਦੇ ਦੋ ਦੋ ਕੱਪ ਚਾਹ ਚੱਕੇ ਹੋਏ ਆ, ਇੱਕ ਚ ਪਕੌੜੇ, ਇੱਕ ਚ ਚਾਹ। ਹੁਣ ਫੜ ਲਿਆ, ਫੜ ਲਿਆ। ਕੀ ਕਹਿਣਾ ਚਾਹੋਗੇ? ਇਹਦੇ ਮੁੱਛਾਂ ਮੁੱਛਾਂ ਦੇਖੀ ਮਣੇ ਜਾਂਦੀਆਂ ਵੇ। ਮੁੱਛ- ਮੁੱਛਾਂ ਬਾਰੇ ਕੀ ਕਹਿਣਾ ਚਾਹੇਗਾ ਜੀ?
ਕਰਵਾਈਆਂ ਇਹਦੀਆਂ ਸੈੱਟ ਮੁੱਛਾਂ।
ਨਾਗ ਬਹੁਤ ਬਹੁਤ ਬੜੀ ਖੁਸ਼ੀ। ਕਾਸਕੋ ਦੀ ਹੱਡੀ ਜੀ ਨੂੰ ਕਹਿੰਦੇ ਆ Pawan Swaddi. ਪਵਨ, ਪਹਿਲਾਂ ਸਟਾਰਟਿੰਗ ਵਿੱਚ ਵੀ ਨਾਗ ਨੂੰ ਤੂੰ ਹੀ ਲੈ ਕੇ ਆਇਆ ਸੀਗਾ ਇੱਧਰ ਇਲਾਕੇ 'ਚ ਨਾ, ਅੱਜ ਵੀ ਤੂੰ ਹੀ ਲੈ ਕੇ ਆ ਰਿਹਾ।
ਹਾਂਜੀ।
ਤੇ ਕਿੱਟਾਂ ਵੀ ਨਵੀਆਂ ਸਪਾਂਸਰ, ਨਵੀਂ ਨਵੀਆਂ ਕਿੱਟਾਂ, ਨਵੀਂ ਸ਼ੁਰੂਆਤ ਹੋ ਗਈ ਹੈ। ਤੇ ਸਾਡੇ ਇਲਾ- ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Veeru Gureh ਜੀ। ਅੱਜ ਆਪਾਂ ਪੁੱਜੇ ਆ ਨੱਥੋਵਾਲ ਕਿਕ੍ਰੇਟ ਕੱਪ ਤੇ, ਬਾਈ ਸ਼ੈਲੀ ਹੁਣਾਂ ਦੇ ਕੱਪ ਤੇ, ਬਾਈ ਜੱਸ ਹੁਣਾਂ ਦੇ ਕੱਪ ਤੇ, ਮੁਸਤਫੇ ਬਾਈ ਹੁਣਾਂ ਦੇ ਕੱਪ ਤੇ, ਭੇਜੀ ਬਾਈ ਹੁਣਾਂ ਦੇ ਕੱਪ ਤੇ, ਸਾਰੀ Cricket ਟੀਮ ਸਾਰੀ ਨੱਥੋਵਾਲ ਲਈ ਭਰਾਵਾਂ ਦੇ ਐਂਡਰੀ ਭਰਾਵਾਂ ਦੇ ਕੱਪ ਤੇ।
ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਮੈਂ ਟੇਕਦਾ ਹਾਂ, ਹੋਵੇ ਦਸਾਂ ਗੁਰੂਆਂ ਦੀ ਫਤਿਹ ਪ੍ਰਣਾਮ ਮੇਰੀ।
ਫਿਰ ਬਣੇ ਰਹੋ ਵਲੋਗ ਦੇ ਨਾਲ, ਜੁੜੇ ਰਹੋ। ਅੱਜ ਆਪਾਂ ਨੂੰ ਮਿਲਾਵਾਂਗੇ ਤੁਹਾਨੂੰ ਸਤਾਰੇ ਚੋਟੀ ਦੇ ਸਟਾਰ ਪੁੱਜੇ ਹੋਏ ਆ।
ਬਾਣੀ ਗੁਰੂ ਹੈ ਜਾਣਦਾ ਜੱਗ।
ਧੀਆਂ ਪੁੱਜੀਆਂ ਹੋਈਆਂ ਬਾਈ ਸ਼ੈਲੀ ਦੀਆਂ, ਅਮਾਨਤ ਤੇ ਨਾਲ ਨਿਮਰਤ।
ਤੇਰੇ ਹੱਥ ਹੈ ਸੱਚ ਜ਼ਬਾਨ ਮੇਰੀ, ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ, ਹੋਵੇ ਸਭਨਾਂ ਨੂੰ ਫਤਿਹ ਪ੍ਰਵਾਨ ਮੇਰੀ।
ਆਜੋ ਰੇ, ਆਜੋ ਉਰੇ ਪਰੇ ਆਜੋ, ਬਹਿ ਜਾਓ, ਬਹਿ ਜਾਓ, ਦੋ ਮਿੰਟ ਬਹਿ ਜਾਓ।
ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ, ਹੋਵੇ ਸਭਨਾਂ ਨੂੰ ਫਤਿਹ ਪ੍ਰਵਾਨ ਮੇਰੀ।
ਸ਼ੈਲੀ ਬਾਈ ਦੇ ਘਰ ਦਾ ਸ਼ਿੰਗਾਰ ਆ। ਕੀ ਨਾਮ ਪੁੱਤ?
ਸਭ ਤੋਂ ਪਹਿਲਾਂ ਫਤਿਹ ਪ੍ਰਦਾਨ ਕਰੋ ਜੀ।
ਵੀ ਮੈਚ ਦੇਖਣ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਕੌਣ ਕਿਹੜਾ ਪਲੇਅਰ ਬਾਈ? Cricket ਦੇਖਦੇ ਹੋ Cricket? ਉਹ ਪਾਪਾ ਨਾਲ ਹੀ ਆਏ ਹੋ?
ਰੰਗਲੇ ਪੰਜਾਬ ਦੀ ਧਰਤੀ ਹੈ, ਗੁਰੂਆਂ ਪੀਰਾਂ ਸੂਰਵੀਰ ਯੋਧਿਆਂ ਦੀ ਧਰਤੀ ਹੈ।
ਅੱਛਾ ਅੱਛਾ, ਪੂਰਾ ਸਵਾਦ ਆ ਰਿਹਾ Cricket ਦਾ ਮੈਚਾਂ ਦਾ। ਕਿੰਨਵੀਂ ਪੜ੍ਹਦੀ ਹੋ
ਜ਼ਿਲ੍ਹੇ ਲੱਜੜ ਦਾ ਕਹਿੰਦੇ ਨੱਥੋਵਾਲ ਪਿੰਡ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ।
ਤੁਸੀਂ? ਜੁੜਵਾ ਵਾ? ਹਾਂ, ਮੈਂ ਦੇਖਣ ਲੱਗਦੀਆਂ ਜੁੜਵਾ ਹੀ ਆ ਨਾ।
ਰਾਏ ਕੋਟ ਬੱਸੀਆਂ ਦਾ ਇਲਾਕਾ ਹੈ।
ਜੁੜਵਾ ਪੱਕੀਆਂ?
ਧੰਨ ਧੰਨ ਬਾਬਾ ਮੇਲਾ ਰਾਮ ਜੀ, ਜਿਨ੍ਹਾਂ ਦੀ ਕਹਿੰਦੇ ਬਹੁਤ ਵੱਡੀ ਕਿਰਪਾ ਹੈ ਇਹਨਾਂ ਪਿੰਡਾਂ ਦੇ ਤੇ ਇਸ ਨਗਰ ਤੇ।
ਕਿੰਨੇ ਟਾਈਮ ਦਾ ਫਰਕ ਆ? ਸੋਲਾਂ ਘੰਟੇ ਦਾ ਹੈ? ਕਿਵੇਂ?
ਹਰ ਸਾਲ ਹੀ ਕਹਿੰਦੇ ਮੇਰੇ ਵੀਰੋ ਉਹ ਚੋਟੀ ਦਾ ਟੂਰਨਾਮੈਂਟ ਹੁੰਦਾ ਹੈ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਚਲੋ ਓਕੇ ਬਾਏ।
ਇਸ ਸਾਲ ਵੀ ਮੁੰਡਿਆਂ ਨੇ ਕਹਿੰਦੇ ਬਹੁਤ ਵੱਡੇ ਪ੍ਰਬੰਧ ਕੀਤੇ ਹੈ ਤੇ ਮਿਹਰ ਆ ਕਹਿੰਦੇ ਸੱਚੇ ਪਾਤਸ਼ਾਹ ਦੀ ਮਿਹਰ ਆ ਕਹਿੰਦੇ ਬਾਬਾ ਮਲੇਰਕੋਟਲੇ ਦਾ ਕਹਿੰਦੇ ਪੈਂਦਾ ਮੁੰਡਿਆਂ ਨੂੰ ਸ਼ੇਰ ਚੀਤਾ ਹਰ ਵੀ ਸਾਡੇ ਛੋਟੇ ਖਿਡਾਰੀ ਕਹਿੰਦੇ ਅੱਜ ਵੱਡੇ ਕਹਿੰਦੇ ਕੱਪ ਦੇ ਪੁੱਜੇ ਹੋਏ ਹੈ।
ਇਹ ਸਾਡਾ ਸ਼ੈਲੀ ਬਾਈ ਆ, ਉਹਨਾਂ ਦੇ ਘਰ ਦੀਆਂ ਸ਼ਿੰਗਾਰ ਬੱਚੀਆਂ ਧੀਆਂ ਵਾ। ਵਲੌਗ ਨਾਲ ਬਣੇ ਰਹੋ ਜੀ। ਇਹ ਆ ਸਾਡਾ ਸ਼ੈਲੀ ਬਾਈ, ਬਹੁਤ ਬਹੁਤ ਮੁਬਾਰਕਾਂ ਸ਼ੈਲੀ ਬਾਈ। ਦੇਖੋ, ਜਦੋਂ ਨਾ ਘਰ ਪੂਰਾ ਹੋ ਜਾਵੇ ਫਿਰ ਪਰਮਾਤਮਾ ਬਹੁਤ ਖੁਸ਼ੀ ਵਾਲੀ ਗੱਲ ਹੁੰਦੀ ਆ। ਦੋ ਜੁੜਵੀਆਂ ਧੀਆਂ ਮਿਲ ਗਈਆਂ ਹਨਾ, ਤੇ ਇੱਕ ਪਿਆਰਾ ਜਿਹਾ ਬੱਚਾ ਵੀ ਆ ਗਿਆ ਘਰ ਵਿੱਚ ਨਾ।
ਅੰਪਾਇਰ
ਬਾਬਾ ਜੀ ਦੀ ਬੜੀ
ਬਹੁਤ ਬਹੁਤ ਤੁਹਾਨੂੰ ਮੁਬਾਰਕਾਂ, ਮੇਰੇ ਵੱਲੋਂ ਬਹੁਤ ਮੁਬਾਰਕਾਂ, ਪੂਰੇ Cricket ਜਗਤ ਵੱਲੋਂ ਮੁਬਾਰਕਾਂ ਤੁਹਾਨੂੰ।
ਦੋ ਦੋ ਰਨ
ਤੇ ਹਰ ਸਾਲ ਤੁਸੀਂ ਮੇਲਾ ਕਰਾਉਂਦੇ ਹੋ, ਇਸ ਸਾਲ ਵੀ ਮੇਲਾ ਕਰਾਉਂਦੇ ਹੋ, ਕਿਵੇਂ ਲੱਗਦਾ ਮੇਲੇ ਦਾ ਮਾਹੌਲ ਤੇ ਵੀ ਖਿਡਾਰੀਆਂ ਵਾਸਤੇ ਕੀ ਕਹਿਣਾ ਚਾਹੋਗੇ?
ਧੰਨਵਾਦ ਜੀ। ਬਹੁਤ ਵਧੀਆ ਖਿਡਾਰੀਆਂ ਵਾਸਤੇ ਵੀਰੇ ਇਹੀ ਆ ਵੀ ਆਪਣੇ ਇਮਾਨਦਾਰੀ ਨਾਲ ਖੇਲੋ, ਅਸੀਂ ਬੈਠੇ ਤੁਹਾਡੇ
ਹਾਂ,
ਪੰਜਾਬ ਦਾ ਕਹਿੰਦੇ
ਵਾਸਤੇ, ਜਿੰਨਾ
ਹਾਂ,
ਟਾਪਰ ਖਿਡਾਰੀ ਬਣ ਗਿਆ
ਵੱਧ ਤੋਂ ਵੱਧ ਸਹਿਯੋਗ ਹੋਇਆ ਅਸੀਂ ਕਰਾਂਗੇ ਜੀ ਵੀਰੇ।
ਤੇ ਘਰ ਦੇ ਵਿੱਚ ਵੀ ਖੁਸ਼ੀ ਆ ਤੇ ਮੇਲੇ ਦੇ ਗਰਾਊਂਡ ਦੀ ਵੀ ਖੁਸ਼ੀ ਆ, ਡਬਲ ਖੁਸ਼ੀ ਹੋ ਗਈ।
ਹੈ ਜੀ, ਖੋਖੇ ਦਾ
ਡਬਲ ਖੁਸ਼ੀ ਹੈ ਜੀ ਇਸ ਵਾਰ ਤਾਂ ਬਾਬਾ ਜੀ ਦੀ ਬਹੁਤ ਮਿਹਰ ਹੋਈ ਹੈ, ਬਾਬਾ ਮੇਲਾ ਰਾਮ।
ਮੁੰਡਾ ਕਹਿੰਦੇ ਤੇ ਨਾਲ ਕਹਿੰਦੇ ਉਹ
ਬਹੁਤ ਧੰਨਵਾਦ, thank you, thank you.
Thank you ਜੀ ਵੀਰੇ।
ਕਾਸਕੋ ਦਾ ਛੋਟਾ ਏਟੀਐਮ। ਕੀ ਹਾਲ ਹੈ ਸੁਭਾਨ?
ਸਮਾਨ ਅਠਾਰਾਂ ਸਾਲ ਦੀ ਉਮਰ ਕਿ ਉੱਨੀ ਸਾਲ ਦੀ ਆ?
ਮੇਰਾ ਬਈ ਪੰਜ ਦਾ ਵਰਥ ਆ, ਮੇਰੀ ਵੀਹ ਸਾਲ ਦੀ ਉਮਰ ਆ।
ਵੀਹ ਸਾਲ ਦੀ ਬਣ ਗਿਆ। ਮੈਂ ਉੱਨੀ ਉੱਨੀ ਖਤਮ ਹੋ ਗਿਆ, ਵੀਹ ਮੈਂ ਲੱਗਿਆ ਹੋਇਆ ਵਾ। ਛੋਟੀ ਉਮਰ ਵਿੱਚ ਵੱਡਾ ਨਾਮ ਬਣ ਗਿਆ, ਲੋਕ ਪਿਆਰ ਵੀ ਬਹੁਤ ਦੇਣ ਲੱਗ ਗਏ। ਇਹਨੂੰ ਕਿਵੇਂ ਦੇਖਦੇ ਹੋ ਵੀ ਆਉਣ ਵਾਲੇ ਫਿਊਚਰ ਵਿੱਚ?
ਬਈ ਜਿੱਦਾਂ ਹੁਣ ਚੱਲੀ ਜਾਂਦਾ ਨਾ, ਆਪਣਾ ਤਾਂ ਬਸ ਕੰਮ ਵੀ ਪ੍ਰੈਕਟਿਸ ਕਰਨੀ ਆ, ਵੱਧ ਤੋਂ ਵੱਧ ਪ੍ਰੈਕਟਿਸ ਕਰੀ ਜਾਵਾਂਗੇ, ਰੱਬ ਨੇ ਓਨਾ ਹੀ ਦੇਈ ਜਾਣਾ ਹੈਗਾ।
ਹਾਂ, ਓਕੇ ਓਕੇ ਓਕੇ।
ਹਾਂਜੀ ਹਾਂਜੀ, ਆਪਾਂ ਮਤਲਬ ਆਪਣੇ ਜਿਹੜਾ ਗੇਮ ਆ, ਆਪਣਾ ਕਿੱਤਾ ਸਮਝ ਕੇ ਖੇਡਦੇ ਆ।
ਜਿਵੇਂ ਅੱਜ ਕੱਲ੍ਹ ਲੀਗਾਂ ਆ ਰਹੀਆਂ ਵਾ, ਉਹ ਲੀਗਾਂ ਲਈ ਨਵੇਂ ਮੁੰਡਿਆਂ ਨੂੰ ਕੀ ਕਹਿਣਾ ਚਾਹੋਗੇ?
ਉਹ ਵਧੀਆ ਲੀਗ ਹੋ ਰਹੀ ਹੈ, ਨਵੇਂ ਮੁੰਡੇ ਸਾਰੇ ਅੱਗੇ ਆ ਰਹੇ ਆ ਨਾ, ਜਿਨ੍ਹਾਂ ਤੇ ਬੋਲੀ ਲੱਗੀ ਆ, ਮਤਲਬ ਅੰਡਰ ਨਾਈਨਟੀਨ ਤੇ ਚਾਰ ਪਲੇਅਰ ਲੈਣੇ, ਸਾਰੇ ਪਲੇਅਰ ਜਿਹੜੇ ਨਵੇਂ ਪਲੇਅਰ ਆ ਉਹਨਾਂ ਨੇ ਅੱਗੇ ਆਉਣਾ ਹੈਗਾ।
ਹੂੰ ਹੂੰ ਤੇ ਅੱਜ ਆ ਮੇਲੇ ਨੂੰ ਲੈ ਕੇ ਦੋ ਸ਼ਬਦ।
ਟੂਰਨਾਮੈਂਟ ਬਹੁਤ ਸੋਹਣਾ ਬਾਈ, ਬਹੁਤ ਵਧੀਆ ਟੂਰਨਾਮੈਂਟ, ਬਹੁਤ ਵਧੀਆ ਟੂਰਨਾਮੈਂਟ, ਓਵਰ ਵਧੀਆ ਦੇਈ ਜਾਂਦੇ, ਛੇ ਛੇ ਓਵਰ ਦੇਈ ਜਾਂਦੇ।
ਕੀ ਲੱਗਿਆ ਵਧੀਆ? ਰੇਂਜਰ ਸਾਈਕਲ ਰੇਂਜਰ ਸਾਈਕਲ ਘਰ ਨੂੰ ਜਾਊਗਾ ਕਿ ਸਕੂਟੀ ਜਾਊਗੀ?
ਇਹਦਾ ਪਰਫਾਰਮੈਂਸ ਤੇ ਸਾਰਾ ਕੁਝ ਕਰਦਾ ਗਾ।
ਮੁਬਾਰਕਾਂ ਬਹੁਤ ਬਹੁਤ ਬਹੁਤ। ਇਹ ਲੱਗਦਾ ਗੁੱਸੇ ਆ ਲੱਗਦਾ ਇਹ ਹੈ ਹੈ ਅੱਜ ਰੇਂਜਰ ਸਾਈਕਲ ਜਾਂ ਫਿਰ ਸਕੂਟੀ ਘਰ ਨੂੰ ਜਾਊਗੀ?
ਨਾ ਨਾ, ਕਾਹਦੇ ਲਈ ਗੁੱਸਾ ਤਾਂ ਕਾਹਦਾ ਕਰਨਾ। ਨਹੀਂ, ਮੈਂ ਤਾਂ ਸਕੂਟਰੀ ਜਿੱਤੂਗਾ।
ਸਕੂਟਰੀ। ਆਏ ਹਾਏ,
ਛੋਟੀ ਚੀਜ਼ ਜਿੱਤਣੀ ਕਿਹੜੀ ਗੱਲ ਨਹੀਂ, ਵੱਡੀ ਜਿੱਤੋ, ਪੋਜ਼ਿਟਿਵ ਸੋਚੋ, ਪੋਜ਼ਿਟਿਵ ਹਮੇਸ਼ਾ।
Joti Barmi ਸਾਡੇ ਇਲਾਕੇ ਦਾ, ਸਾਡੇ ਇਲਾਕੇ ਦਾ ਮਾਣ ਆ ਭਰਾ ਸਾਡਾ। ਵਾਹਿਗੁਰੂ ਮਿਹਰ ਕਰੇ ਸਕੂਟੀ ਜਾਵੇ ਅੱਜ ਬਰਮੀ ਪਿੰਡ ਨੂੰ। ਮੇਲੇ ਲਈ ਦੋ ਸ਼ਬਦ।
ਜ਼ੋਰ ਲਾਵਾਂਗੇ, ਮੇਲਾ ਪੂਰਾ ਵਧੀਆ।
ਕੀ ਲੱਗੀ ਆ ਇੱਕ ਗੱਲ ਖਾਸ ਕੀ ਲੱਗੀ?
ਵਧੀਆ ਇਹਨਾਂ ਦੀ ਆ ਜਿਹੜੀ ਕਮੇਟੀ, ਇਹਨਾਂ ਦੀ ਟੀਮ ਹੈ ਨਹੀਂ ਸੀਗੀ, ਤਾਂ ਕਰਕੇ ਮੈਨੂੰ ਆਹ ਟੂਰਨਾਮੈਂਟ ਵਧੀਆ ਲੱਗਿਆ ਇਹਨਾਂ ਦਾ ਪਿਛਲੇ ਟੂਰਨਾਮੈਂਟ ਨਾਲੋਂ।
ਅੱਛਾ ਅੱਛਾ, ਟੀਮ ਖੇਡੀ ਨਹੀਂ ਕਰਕੇ ਟੂਰਨਾਮੈਂਟ ਵਿੱਚ ਲੱਗਿਆ।
ਹਾਂ।
ਬਹੁਤ ਬਹੁਤ ਧੰਨਵਾਦ, thank you. ਮੈਨੂੰ ਇੱਕ ਗੱਲ ਦਾ, ਤੇਰੇ ਚਿਹਰੇ ਤੇ ਹਾਸਾ ਕਦੋਂ ਨਹੀਂ ਹੁੰਦਾ?
ਹੱਸਦੇ ਹੀ ਰਹਿੰਦੇ ਆ ਭਰਾਵਾ, ਤੈਨੂੰ ਲੱਗਦਾ ਇਹਦੋਂ ਪੁੱਛ ਲਈ ਤਾਂ ਹੱਸਦੇ ਹੀ ਰਹਿੰਦੇ ਆ।
ਕਰੋ ਮੈਂ ਤੈਨੂੰ ਮੈਂ ਤੈਨੂੰ ਕਦੇ ਹੱਸਦਾ ਨਹੀਂ ਦੇਖਿਆ। ਦੱਸ, ਮੈਂ ਇਹਨੂੰ ਕਦੇ ਹੱਸਦਾ ਦੇਖਿਆ ਨਹੀਂ ਇਹਨੂੰ ਮੈਂ।
ਤੇਰਾ ਆਦਾ ਥੋੜਾ ਆਏ ਬਸ। ਇਹਨੂੰ ਪਤਾ ਤੈਨੂੰ ਲੱਗਦਾ ਕਾਹਤੋਂ ਨਹੀਂ ਹੱਸਦੇ।
ਚੱਲ ਹੁਣ ਹੱਸ ਕੇ ਦਿਖਾ, ਹੁਣ ਹੱਸ। ਲਓ ਜੀ, ਆਪਾਂ ਤੁਹਾਨੂੰ ਮਿਲਾ ਰਹੇ ਹਾਂ ਸਾਡੀ ਅੱਜ ਦੀ ਪ੍ਰਬੰਧਕੀ ਕਮੇਟੀ, ਬੜੀ ਸਤਿਕਾਰਯੋਗ ਬਾਈ ਸਾਡੀ ਜੱਸ ਹੋਣੀ ਬਾਈ, ਜ਼ਿੰਦਗੀ ਦੇ ਮਾਣ ਨੇ ਬਾਈ, ਭਰਾ ਸਾਡਾ ਭੇਜੀ ਬਾਈ ਹੁਣੀ
ਮਸਤ ਬਸ
ਮੁਸਤਫਾ ਬਾਈ, ਕਿਉਂਕਿ ਦਿਮਾਗ ਦੇ ਵਿੱਚ ਕਈ ਵਾਰੀ ਮਾਈਂਡ ਸਕਿਪ ਹੋ ਜਾਂਦੀ ਹੈ ਬਾਈ ਸਾਡਾ ਅਭੀ ਬਾਈ।
ਅਭੀ ਅਭੀ
ਮੁਸਤਫਾ ਪਿਛਲੇ ਸਾਲ ਟੂਰਨਾਮੈਂਟ ਕਰਾਇਆ, ਬੜਾ ਵਧੀਆ ਟੂਰਨਾਮੈਂਟ ਕਰਾਇਆ। ਇਸ ਸਾਲ ਵੀ ਵਧੀਆ ਪਲੇਅਰ ਆਏ ਹੋਏ ਆ। ਪਹਿਲਾ ਮੈਚ ਹੀ ਬੜਾ ਚੋਟੀ ਦਾ ਮੈਚ ਲੱਗਿਆ ਵਾ। ਇਲੈਕਟ੍ਰੋਨਿਕ ਸਕੂਟੀ ਦਿਮਾਗ ਵਿੱਚ ਕਿਵੇਂ ਆਈ ਪਲੈਨਿੰਗ ਵੀ ਆਪਾਂ ਮੈਨਸ ਵੀ ਦਈਏ?
ਬਾਈ ਬਸ ਇਹ ਪਹਿਲਾਂ ਤੋਂ ਹੀ, ਮਤਲਬ ਸਾਡੇ ਜਿਹੜੇ ਪਹਿਲੇ ਦੇ ਟੂਰਨਾਮੈਂਟ ਤੋਂ ਹੀ ਸੀਗਾ, ਠੀਕ ਆ, ਉਹ ਤੋਂ ਹੀ ਚੱਲਦੀ ਆ ਰਹੀ ਆ ਬਸ ਸਾਡੀ ਇਲੈਕਟ੍ਰਿਕ ਸਕੂਟਰੀ।
ਹੂੰ ਹਾਂ ਹਾਂ ਹਾਂ
ਤੇ ਐਤਕੀ ਆਪਾਂ ਵਧੀਆ ਹੋਰ
ਪਰ ਇਸ ਵਾਰ ਪਤਾ ਲੱਗ ਰਿਹਾ ਵੀ ਬਹੁਤ ਵੱਡੇ ਹਾਈ ਲੈਵਲ ਸਕੂਟਰੀ ਆ।
ਐਤਕੀ ਪਤਾ ਲੱਗ ਰਿਹਾ ਕਿ ਵੱਡੇ ਹਾਈ ਲੈਵਲ ਦੀ ਦਿੱਤੀ ਜਾਣੀ ਹੈ ਐਤਕੀ, ਮਤਲਬ ਚੇਂਜ ਅੱਗੇ ਨਾਲੋਂ ਥੋੜਾ ਜਿਹਾ ਕੀਤਾ।
ਹਾਂ ਹਾਂ ਬਿਲਕੁਲ ਬਿਲਕੁਲ। ਤੇ ਦੋ ਰੇਂਜਰ ਸਾਈਕਲ ਦੇਣੇ ਆ, ਇੱਕ ਸਕੂਟੀ ਦੇਣੀ ਆ। ਐਨ ਆਰ I ਭਰਾਵਾਂ ਦਾ ਬਹੁਤ ਵੱਡਾ ਸਹਿਯੋਗ ਹੈ। ਐਨ ਆਰ I ਭਰਾਵਾਂ ਦੀ ਦੋ ਸ਼ਬਦ।
ਐਨ ਆਰ I ਭਰਾਵਾਂ ਦਾ ਵੀਰੇ ਬਹੁਤ ਵੱਡਾ ਧੰਨਵਾਦ ਆ ਯਾਰ, ਉਹਨਾਂ ਨੇ ਸਾਡੇ ਨਾਲ ਪੂਰੀ ਸਪੋਰਟ ਕੀਤੀ ਆ ਬਾਈ, ਐਵੇਂ ਕਹੀਏ ਪੂਰਾ ਜ਼ੋਰ ਨਾਲ ਪੂਰਾ ਜ਼ੋਰ ਲਾਇਆ ਉਹਨਾਂ ਨੇ, ਠੀਕ ਆ, ਉਹਨਾਂ ਦੀ ਬਦੌਲਤ ਹੀ ਵੀਰੇ ਆਪਾਂ ਵਾ, ਠੀਕ ਆ।
ਹੂੰ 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 ਹਾਂ, ਓਕੇ ਓਕੇ ਓਕੇ।
ਹਾਂ ਬਸ।
ਤੁਸੀਂ ਗਵਾਂਢ ਵਿੱਚ, ਪਿੰਡ ਗਵਾਂਢ ਆ ਤੁਹਾਡਾ, ਤੁਹਾਡੇ ਗਵਾਂਢ ਵਿੱਚ ਵੱਡਾ ਮੇਲਾ ਹੋ ਰਿਹਾ ਤੇ ਗਵਾਂਢ ਪਿੰਡ ਦਾ ਮੇਲਾ, ਤੁਹਾਨੂੰ ਤੁਹਾਡੀ ਫੀਲਿੰਗ ਐਕਸਾਈਟਮੈਂਟ ਕਿਵੇਂ?
ਹਾਂਜੀ ਹਾਂਜੀ ਹਾਂਜੀ।
ਸਾਡੇ ਭਰਾਵਾਂ ਦਾ ਮੇਲਾ ਜੀ, ਬਹੁਤ ਵਧੀਆ ਟੂਰਨਾਮੈਂਟ ਆ ਵੀਰੇ।
ਹਾਂ
ਵੀਰੇ ਸਾਰੇ ਐਨ ਆਰ ਆਈਆਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਆਪਣੇ ਛੋਟੇ ਭਾਈ ਆ ਹਨਾ, ਦਿਲਬਰ ਆ, ਮੁਸਤਫਾ ਵੀ, ਜਸਪ੍ਰੀਤ, ਭੇਜੀ ਹੁਣੀ ਵੱਡੇ ਭਾਈਆਂ ਵਾਂਗੂ ਵਰਤਦੇ ਆ ਆਪਾਂ ਹਨਾ।
ਹਾਂ ਨਹੀਂ, ਪੇ ਭੇਜੀ ਦਾ ਕਸ਼ਮੀਰੀ ਐਪਲ ਵਰਗਾ ਲੱਗਦਾ ਦੇਖਣ।
ਇਹ ਛੋਟਾ ਭਰਾ, ਇਹ ਛੋਟੇ ਭਰਾ ਆ ਦਿਲ ਮੇਰਾ ਛੋਟੇ ਭਰਾ ਸੇ ਬਾਹਰ ਗਿਆ, ਦੇਖ ਲੈ ਲਾਲ।
ਦਿਲਵਰ ਆ, ਦਿਲਵਰ ਦਿਲਵਰ ਆ ਗਿਆ। ਜਸ ਬਾਈ, ਦੋ ਸ਼ਬਦ, ਦੋ ਸ਼ਬਦ।
ਬਹੁਤ ਬਹੁਤ ਧੰਨਵਾਦ ਸਾਰੀ ਟੀਮਾਂ ਦਾ ਜਿਹੜੇ ਸਾਡੇ ਟੂਰਨਾਮੈਂਟ ਤੇ ਆਈਆਂ।
ਓਕੇ,
ਅੱਗੇ ਤੋਂ ਵੀ ਅਸੀਂ ਹੋਰ ਵਧੀਆ ਕਰਾਵਾਂਗੇ।
ਕੀ ਕਹਿਣਾ ਚਾਹੋਗੇ ਦੋ ਸ਼ਬਦ?
ਬਹੁਤ ਵਧੀਆ ਪ੍ਰਬੰਧ ਆ ਜੀ, ਬਹੁਤ ਵਧੀਆ ਟੂਰਨਾਮੈਂਟ ਕਰਵਾਇਆ।
ਅੱਗੇ ਤੋਂ ਵੀਰੇ ਅਸੀਂ ਤਬਦੀਲੀ ਕਰਾਂਗੇ ਅਗਲੇ ਟੂਰਨਾਮੈਂਟ 'ਚ।
ਓਕੇ,
ਤੇ ਬਾਕੀ ਐਨ ਆਰ ਆਈ ਵੀਰਾਂ ਦਾ ਵੀਰੇ ਦਿਲੀ ਹੋ ਗਿਆ, ਬਾਵੇ ਹੁਣੀ, ਟੀਟੇ ਹੁਣੀ, ਅਰਸ਼ ਹੁਣੀ, ਠੀਕ ਆ,
ਹਾਂ ਹਾਂ,
ਜਸਵਿੰਦਰ ਰਾਜੇ ਹੁਣੀ, ਜਾਤੀ ਹੁਣੀ, ਸੁੱਖੀ ਹੁਣੀ।
ਰਾਜੇ ਹੁਣੀ, ਜਾਤੀ ਹੁਣੀ, ਵੀਰੇ ਇਹਨਾਂ ਦਾ ਜੀ ਧੰਨਵਾਦ ਕਰਦੇ ਆ ਬਾਈ ਬਹੁਤ ਬਹੁਤ ਯਾਰ।
ਦੋ ਸ਼ਬਦ ਤੁਹਾਡੇ ਲਈ, ਤੁਸੀਂ ਕੀ ਕਹਿਣਾ ਚਾਹੋਗੇ?
ਸਾਡੇ ਨਾਲ ਹਿੱਕ ਨਾਲ ਹਿੱਕ ਜੋੜ ਕੇ ਖੜੇ ਆ ਬਾਈ।
ਅਸੀਂ ਕਹਿਣਾ ਚਾ- ਅੱਗੇ ਪਿਛਲੇ ਸਾਲ ਸਾਡੀ ਸਕੂਟਰੀ ਦਾ ਥੋੜੀ ਜਿਹੀ ਜਿਵੇਂ ਉਹ ਘੱਟ ਵਾ ਸੀਗੀ, ਐਤਕੀ ਸਕੂਟਰੀ ਦੇਣ ਨੂੰ ਦੀ ਮੋਟਰਸਾਈਕਲ ਵੀ ਦੇ ਦਿੰਦੇ।
ਹੂੰ,
ਉਸ ਵਿੱਚ ਜਿੰਨੇ ਹੀ ਸਕੂਟਰੀਆਂ ਦੇ ਉਸ ਵਿੱਚ ਸਾਡੇ ਚਾਰ ਪੰਜ ਮੋਟਰਸਾਈਕਲ ਆ ਜਾਣੇ ਸੀ, ਪਰ ਅਸੀਂ ਦਿੱਤੀ, ਅਸੀਂ ਕਿਹਾ ਨਵੀਂ ਜੀ ਦੇਣੀ ਆ, ਜਿਹੜਾ ਬੰਦਾ ਆਪ ਜ਼ੀਰੋ ਮੀਟਰ ਤੋਂ ਚਲਾਵੇ।
ਹਾਂ ਹਾਂ ਹਾਂ, ਬਹੁਤ ਬਹੁਤ ਧੰਨਵਾਦ, thank you, thank you, thank you.
ਬਸ ਧੰਨ।
ਬਾਈ ਕਹਿੰਦੇ ਸਾਡਾ ਜਾਣਾ ਮਰਾੜੂ ਲੰਡੀ ਜੀਵ ਦਾ ਜੇਤੂ ਖਿਡਾਰੀ ਆ ਬਾਈ ਸਾਡਾ।
ਹੋਰ ਠੀਕ ਹੋਈ
ਹਾਂ, ਇਹਦਾ ਦੇਖੋ ਜੱਸ ਬਾਈ ਹੁਣੀ ਲੰਗਰ ਦੀ ਸੇਵਾ ਕਰਦੇ ਆ ਭਰਾ ਨਾਲੇ ਭੇਜੀ ਬਾਈ ਹੁਣੀ। ਲੈ ਵੀ ਜਾਣਿਆ ਸਮਾਂ ਤੇ ਨਾਲ ਅੱਜ ਨੱਥੋਵਾਲ ਖੇਡਣ ਆਏ ਹੋ, ਵਧੀਆ ਟੀਮ ਆ ਲਤਾਲੇ ਦੀ ਵੀ, ਵਧੀਆ ਖੇਡੇ ਹੋ, ਓਵਰ ਵੀ ਸੋਹਣਾ ਲਾਇਆ ਤੇ ਬੈਟਿੰਗ ਵੀ ਸੋਹਣੀ ਕੀਤੀ ਆ।
ਪੂਰਾ ਵਧੀਆ ਖੇਡੇ।
ਕੀ ਕਹਿਣਾ ਚਾਹੋਗੇ ਮਾਹੌਲ ਤੇ ਵੀ ਉਹਨੂੰ?
ਮੈਂ ਨਾ ਬਹੁਤ ਵਧੀਆ ਟੂਰਨਾਮੈਂਟ ਵੀਰੇ, ਵਧੀਆ ਸਾਥ ਦੇ ਰਹੇ ਨੇ ਬੰਦੇ ਆਪਣੇ, ਟੀਮ ਵੀ ਵਧੀਆ।
ਹਾਂ, ਅੱਜ ਜਾਊਗੀ ਫਿਰ ਇਲੈਕਟ੍ਰੋਨਿਕ ਸਕੂਟੀ ਕੱਪ ਮਰਾੜੂ ਨੂੰ।
ਬਸ ਉੱਪਰ ਵਾਲੇ ਨੂੰ ਪਤਾ ਵੀਰੇ, ਜੋ ਕਿਸਮਤ ਤੇ ਜ਼ਖਮ ਹੋਈ ਪੈਣੀ।
ਵਾਹਿਗੁਰੂ ਮਿਹਰ ਕਰੇ, ਆ ਜਾਣੀ ਜਾਣੀ ਚਾਹੀਦੀ ਯਾਰ, ਦਿਲੀ ਇੱਛਾ ਵਾ ਭਰਾ, ਕਿਉਂਕਿ ਲੰਮੇ ਸਮਾਂ ਸਮਾਂ ਹੋ ਗਿਆ ਤੁਹਾਨੂੰ ਖੇਡਦਿਆਂ ਨੂੰ।
ਬਿਲਕੁਲ ਬਿਲਕੁਲ।
ਜਾਣੇ ਅੱਜ ਤੋਂ ਪੰਜ ਸਾਲ ਪਹਿਲਾਂ ਦੀ ਖੇਡ ਤੇ ਅਸਲ ਦੀ ਅੱਜ ਦੀ ਖੇਡ ਤੇ ਕੀ ਫਰਕ ਲੱਗਿਆ?
ਫਰਕ ਕੁਛ ਨਹੀਂ, ਬਸ ਬਈ ਖੇਡੀ ਜਾਂਦੇ ਨੇ ਬੰਦੇ, ਖੇਡੀ ਜਾਂਦੇ ਨੇ ਯਾਰ, ਜਿਹੜੇ ਪਿਛਲੇ ਨੇ ਪਿਛਲੇ ਹੀ ਨੇ ਬਸ, ਪੁਰਾਣੇ ਤਾਂ ਪੁਰਾਣੇ ਹੀ ਰਹਿਣੇ ਆ ਬਾਈ ਯਾਰ।
ਹਾਂ ਹਾਂ, ਉਸਤਾਦ ਤਾਂ ਉਸਤਾਦ ਹੀ ਹੁੰਦੇ ਯਾਰ। ਨਹੀਂ ਨਹੀਂ ਯਾਰ, ਤੁਸੀਂ ਬਹੁਤ, ਮੈਂ ਤੁਹਾਡੀ ਗੇਮ ਨੂੰ ਦੇਖਿਆ ਵਾ, ਮੈਨੂੰ ਯਾਦ ਆ
ਕੁਝ ਕੁ ਮੁੰਡਿਆਂ ਨੂੰ ਹੁਣ ਨਵੇਂ ਮੁੰਡਿਆਂ ਨੂੰ ਪਲੇਟਫਾਰਮ ਬਣਿਆ ਬਣਾਇਆ ਮਿਲ ਗਿਆ ਉਸਤਾਦ।
ਮੈਂ ਲੈ ਬਣਾਇਆ ਮਿਲ ਗਿਆ। ਹਾਂ, ਤੁਸੀਂ ਥਾਂ ਥੱਲੇ ਚੱਕੀ ਆ।
ਅਸੀਂ Cricket ਥੱਲੇ ਤੋਂ ਉੱਪਰ ਤੱਕ ਆਉਂਦੀ ਦੇਖੀ।
ਮੈਨੂੰ ਅੱਜ ਵੀ ਯਾਦ ਆ ਨੂਰਪੁਰ ਬੇਟ ਦੀ ਟੀਮ ਤੁਸੀਂ ਬਹੁਤ ਲੰਮਾ ਸਮਾਂ ਖੇਡੇ ਹੋ, ਗੁੜੇ ਦੇ ਵਿੱਚ ਵੀ ਤੁਸੀਂ ਖੇਡੇ ਹੋ ਹਨਾ, ਬਹੁਤ ਲੰਮਾ ਸਮਾਂ ਖੇਡੇ ਹੋ, ਗੁੜੇ ਟੂਰਨਾਮੈਂਟ ਤੇ ਖੇਡੇ ਸੀਗੇ।
ਹਾਂ ਜੀ, ਗੋੜੇ ਟੂਰਨਾਮੈਂਟ ਜਿੱਤੇ ਸੀਗੇ।
ਤੇ ਵਧੀਆ ਗੱਲ ਆ, ਤੇ ਵਾਹਿਗੁਰੂ ਮਿਹਰ ਕਰੇ ਤੇ ਪ੍ਰਮਾਤਮਾ ਦੁਬਾਰਾ ਫੇਰ ਜਿਉਣ ਜਾਣਾ ਹੋਵੇ।
ਹਾਂ ਹਾਂ ਬਾਈ, ਖੇਡਾਂਗੇ ਹੁਣ ਰੈਗੂਲਰ ਖੇਡਾਂਗੇ।
Thank you.
ਬਾਬਾ ਬੰਦੇ ਨੇ
ਜ਼ਿੰਦਗੀ ਦਾ ਮਾਣ ਆ ਦਿਲਬਰ ਭਰਾ ਸਾਡਾ ਨਿੱਕੂ ਬਾਈ ਤੇ ਨੈਬ। ਨੈਬ ਬਾਈ ਕੀ ਹਾਲ ਆ?
ਮੈਂ ਵੀ ਟੋਪੀ ਲਾ ਦੇ ਮਾੜੀ।
ਨੈਬ ਨੈਬ ਟੋਪੀ ਲਾ ਦੇ, ਕਹਿੰਦਾ ਟੋਪੀ ਦੀ
ਆਹੋ, ਹੋਰ ਟੋਪੀ ਲਾਉਣੇ ਆ। ਅੱਛਾ, ਦੇਖ ਲੈ।
ਠੰਡ ਲੱਗਦੀ ਆ ਬਾਈ, ਆਪਾਂ ਖਾਂਦੇ ਪੀਂਦੇ ਨਹੀਂ ਆ ਸੱਟਾਂ ਨੂੰ।
ਨਹੀਂ ਨਹੀਂ ਨੈਬ ਠੀਕ ਹੈ। ਨੈਬ ਬੱਚਿਆਂ ਦੀ ਮਿਹਨਤ ਕਿਵੇਂ ਚੱਲਦੀ ਹੈ ਯਾਰ?
ਪੂਰੀ ਵਧੀਆ, ਅੱਜ ਖੇਡਣ ਗਿਆ
ਇਹ ਬਾਈ ਨਾ ਮੈਂ ਬਲੌਗਰ ਨਹੀਂ ਦੱਸਣਾ ਚਾਹੂੰਗਾ, ਬਾਈ ਸਾਡਾ ਜ਼ਿੰਦਗੀ ਦਾ ਬਹੁਤ ਪਿਆਰਾ ਵੀਰ ਆ ਨੈਬ ਲਹਿਰਾ ਮੁਹੱਬਤ ਵਾਲਾ। ਇਹ ਵੀਰ ਘੱਟੋ ਘੱਟ ਪੱਚੀ ਤੋਂ ਤੀਹ ਕੁੜੀਆਂ ਬੱਚੀਆਂ ਵਾ ਛੋਟੀਆਂ, ਜਿਨ੍ਹਾਂ ਨੂੰ ਕਬੱਡੀ ਦੀ ਪ੍ਰੈਕਟਿਸ ਕਰਾਉਂਦਾ ਵਾ। ਯਾਰ ਬਾਈ ਦੀ ਸੋਚ ਨੂੰ ਸਲਾਮ ਆ। ਨਾ ਬਈ ਇਹ ਤੁਸੀਂ ਬਹੁਤ ਵਧੀਆ ਕੰਮ ਕਰਦੇ ਪਏ ਹੋ ਬੱਚਿਆਂ ਦਾ, ਮਤਲਬ ਬੱਚਿਆਂ ਨੂੰ ਅੱਗੇ ਲੈ ਕੇ ਆਉਣਾ ਕਬੱਡੀ ਦੇ ਵਿੱਚ। ਕੋਈ ਦੋ ਸ਼ਬਦ ਬੱਚਿਆਂ ਵਾਸਤੇ ਦੱਸੋ।
ਬਈ, ਬਹੁਤ ਵਧੀਆ ਨਾ ਉਹ ਖੇਡਦੇ ਆ ਜਵਾਕ, ਪ੍ਰੈਕਟਿਸ ਕਰਦੇ ਆ, ਆਪਣੇ ਕੋਲ ਰਿਸਪੈਕਟ ਕਰਦੇ ਆ, ਆਪਾਂ ਆਪਣੀਆਂ ਧੀਆਂ ਭੈਣਾਂ ਵਾਂਗੂ ਰਹਿੰਦੇ ਆ।
ਹੂੰ, ਹਾਂ ਹਾਂ
ਮੁੰਡੇ ਵੀ ਆ, ਨੈਸ਼ਨਲ ਚ ਵੀ ਮੈਡਲ ਉਹਨਾਂ ਦੇ ਆ ਜਾਂਦੇ ਆ ਤੇ
ਮੈਂ ਕਿਹਾ ਟੋਪੀ ਲਾ ਦੇ ਮਾੜੀ ਜਿਹੀ।
ਹਾਂ
ਸਰਕਲ ਚ ਵੀ ਮੈਡਲ ਆ ਗਏ।
ਹੂੰ, ਚਲੋ ਕੋਈ ਨਹੀਂ, ਬਹੁਤ ਬਹੁਤ ਧੰਨਵਾਦ, ਧੰਨਵਾਦ ਨੇ ਵੀਰੇ।
ਕੋਰਾ ਪੈਂਦਾ ਬੰਗੋ, ਕੋਰਾ ਪੈਂਦਾ।
Thank you, thank you.
ਚਲੋ ਚਲਾ ਗੁਰੂ ਕਾ ਲੰਗਰ ਜਿਹੜਾ ਅਟੁੱਟ ਵਰਤ ਰਿਹਾ, ਔਰ ਇਹ ਲੰਗਰ ਦਾ ਵੈਰੀ ਵੀ ਪੁੱਜਿਆ ਹੋਇਆ, ਦਿਲਬਰ ਬਾਈ ਹੁਣੀ ਪੁੱਜੇ ਹੋਏ ਆ। ਕੜਾਹ ਪ੍ਰਸ਼ਾਦ, ਮੈਚ ਹਾਰ ਕੇ ਲੰਗਰ ਦਾ ਵੀ ਕਹਿੰਦੇ ਹੁਣ, ਕਹਿੰਦੇ ਚਲੋ ਹਾਰ ਤਾਂ ਗਏ ਕੋਈ ਚੱਕਰ ਨਹੀਂ, ਬੜਾ ਹੁਣ ਲੰਗਰ ਖਾ ਕੇ ਜਾਵਾਂਗੇ। ਦਿਲਬਰ ਲੰਗਰ ਹੀ ਪੱਲੇ ਰਹਿ ਗਿਆ ਦਿਲਬਰ ਹੁਣ ਤਾਂ।
ਲੰਗਰੀ ਬੱਲੇ ਆ।
ਬਸ ਮੁੰਡੇ ਮਾੜਾ ਵਾਲਾ ਖੇਡਦੇ ਆ।
ਦੇਖੋ ਜੀ, ਕੜਾਹ ਪ੍ਰਸ਼ਾਦ, ਦਾਲ ਤੇ ਰਾਇਤਾ। ਬਹੁਤ ਬਹੁਤ ਦੇਖੋ ਲੰਗਰ ਦਾ ਸੋਹਣਾ ਪ੍ਰਬੰਧ ਕੀਤਾ ਭਰਾਵਾਂ ਨੇ, ਕਿਉਂਕਿ ਯਾਰ ਲੰਗਰ ਦੇ ਇਸ ਦੇ ਪ੍ਰਬੰਧ ਹੋਣੇ ਹੋਣੇ ਚਾਹੀਦੇ ਆ। ਆ ਦਿਲਬਰ ਬਾਈ ਹੋਣਾਂ ਦੀ ਬੜੀ ਵੱਡੀ ਮਿਹਨਤ ਆ। ਦਿਲਬਰਾ, ਲੰਗਰ ਦਾ ਬੜਾ ਸੋਹਣਾ ਪ੍ਰਬੰਧ ਆ, ਟੀਮਾਂ ਲਈ ਦੋ ਸ਼ਬਦ।
ਬਹੁਤ ਬਈ, ਟੀਮਾਂ ਨੇ ਬਹੁਤ ਵਧੀਆ ਸਾਰੀਆਂ ਟੀਮਾਂ ਨੇ ਸਾਥ ਬਹੁਤ ਦਿੱਤਾ ਬਾਈ।
ਓਕੇ, Thank you, thank you ਬਾਈ। ਜ਼ਿੰਦਗੀ ਦੇ ਮਾਣ ਆ। ਆਪਣਾ ਸ਼ੁਭ ਨਾਮ ਜੀ?
ਨਿੱਕੂ ਸਿੰਘ ਜੀ। ਨਿੱਕੂ ਜੀ।
ਆਪਣਾ ਬਾਈ?
ਹਾਂਜੀ।
ਸਾਜੀ, ਕੀ ਕਹਿਣਾ ਚਾਹੋਗੇ ਟੂਰਨਾਮੈਂਟ ਦੀ ਦੋ ਸ਼ਬਦ?
ਟੂਰਨਾਮੈਂਟ ਬਹੁਤ ਵਧੀਆ ਕਰਾਇਆ ਮੁੰਡਿਆਂ ਨੇ ਜੀ।
ਕੀ ਲੱਗੀ ਖਾਸ ਗੱਲ?
ਖਾਸ ਗੱਲ ਬਹੁਤ ਵਧੀਆ ਅਹ, ਬੰਦੋਬਸਤ ਕੀਤਾ ਮੁੰਡਿਆਂ ਨੇ ਤੇ ਕਮੇਟੀ ਬਹੁਤ ਵਧੀਆ ਬਾਈ ਤੇ ਰੂਲ ਬਹੁਤ ਵਧੀਆ ਰੱਖੇ ਹੋਏ ਆ ਮੁੰਡਿਆਂ ਨੇ।
ਇੱਕ ਟੂਰਨਾਮੈਂਟ ਦੀ ਖਾਸ ਗੱਲ ਕੀ ਕਹਿਣਾ ਚਾਹੋਗੇ?
ਖਾਸ ਗੱਲ ਵੀਰੇ, ਜਾਣੀ ਕਿ ਅ, ਮੁੰਡਿਆਂ ਨੇ ਨਾ ਪਿੰਡ ਦੀ ਟੀਮ ਐਂਟਰ ਨਹੀਂ ਕਰੀ, ਕਹਿੰਦੇ ਜੇ ਆਪਾਂ ਬਾਹਰਲੀਆਂ ਟੀਮਾਂ ਦਾ ਵਧੀਆ ਮਾਣ ਸਨਮਾਨ ਕਰਨਾ।
ਹਾਂ, ਇਹ ਬਹੁਤ ਆ ਇਹ ਬਹੁਤ ਲੱਗੀ ਗੱਲ।
ਹਾਂਜੀ
ਇਹ ਬਾਕੀ ਟੀਮਾਂ ਨੇ ਵੀ ਕਿਹਾ ਵਾ ਵੀ ਸਾਨੂੰ ਆਹ ਟੂਰ ਚੰਗੀ ਗੱਲ ਲੱਗੀ ਯਾਰ, ਪਿੰਡ ਵਾਲੇ ਆਪ ਨਹੀਂ ਖੇਡੇ।
ਆਪ ਨਹੀਂ ਖੇਡਦੇ, ਵਧੀਆ ਪਲੇਅਰ ਸਾਰਿਆਂ ਦਾ ਵਧੀਆ ਮਾਨ ਸਨਮਾਨ ਵਧੀਆ ਕਰਦੇ ਆ ਪੂਰੇ ਮੁੰਡੇ। ਪਿਛਲੀ ਵਾਰੀ ਪੂਰਾ ਵਧੀਆ ਟੂਰਨਾਮੈਂਟ ਕਰਾਇਆ, ਇਸ ਵਾਰ ਵੀ।
ਹਾਂ, ਤੋ thank you very much, ਸ਼ੁਕਰੀਆ ਜੀ। ਮੈਂ ਮੈਚ ਦੇ ਵਿੱਚ ਮੈਚ ਦੇ ਵਿੱਚ ਅਠਾਰਾਂ ਉੱਨੀ ਕੈਚ ਛੱਡ ਕੇ ਲਤਾਲੀ ਟੀਮ ਲੰਗਰ ਖਾਂਦੀ ਹੋਈ ਆ। ਮੈਚ ਦੇ ਵਿੱਚ ਅਠਾਰਾਂ ਉੱਨੀ ਕੈਚ ਛੱਡ ਕੇ ਲਤਾਲੀ ਟੀਮ ਲੰਗਰ ਖਾਂਦੀ ਹੋਈ। ਲਓ ਜੀ, ਧੰਨ ਧੰਨ ਬਾਬਾ ਮੇਲਾ ਰਾਮ ਜੀ ਸਮੂਹ ਨ- ਗ੍ਰਾਮ ਪੰਚਾਇਤ ਨਗਰ ਤੇ ਐਨਆਰਆਈ ਵੀਰ, ਜਿਨ੍ਹਾਂ ਵੱਲੋਂ ਜਿਹੜਾ ਮੇਲਾ ਕਰਾਇਆ ਜਾ ਰਿਹਾ ਇਲੈਕਟ੍ਰੋਨਿਕਸ ਸਕੂਟੀ। ਲਓ ਜੀ, ਨਵੀਆਂ ਕਿੱਟਾਂ, ਨਵੀਂ ਐਨਰਜੀ, ਸਵੱਦੀ ਵਾਲੇ ਆਏ ਆ ਭਰਾ ਸਾਡੇ, ਕਿੱਟਾਂ ਨਵੀਆਂ ਬਣਾ ਲਈਆਂ ਹੈ। ਕੀ ਹਾਲ ਆ, ਕਿਵੇਂ ਰਾਜਵੀਰ? ਇਹ ਬਾਕੀ ਬੰਦੇ ਨਹੀਂ ਨੇ ਅੱਜ? ਹੋਰ ਠੀਕ ਠਾਕ? ਤੇ ਨਵੀਆਂ ਕਿੱਟਾਂ ਸਪਾਂਸਰ ਕਿਹਨੇ ਕੀਤੀਆਂ?
ਇਹ ਤਾਂ ਲਿਆਂਦੀਆਂ।
ਅੱਛਾ, ਆਪ ਹੀ ਲਿਆਂਦੀਆਂ। ਇੰਨੇ ਐਨਆਰਆਈ ਭਰਾ ਨੇ ਸਵੱਦੀ ਦੇ ਵਿੱਚ। ਕਿਵੇਂ ਲੱਗਦਾ ਮੇਲਾ? ਵਧੀਆ। ਲਓ ਕਿੰਗ ਖਾਨ, ਦੁਨੀਆ ਦਾ ਮਹਾਨ ਬਣ ਬੈਠਾ ਕਿੰਗ ਖਾਨ। ਕਿਵੇਂ ਆ? ਅੱਜ ਸਵੱਦੀ ਵਾਲੇ ਪਵਨੇ ਨੇ ਮਾਣ ਕੀਤਾ ਤੇਰੀ ਖੇਡ ਉੱਪਰ।
ਬਿਲਕੁਲ ਜੀ, ਬਿਲਕੁਲ।
ਖੱਬੇ ਹੱਥ ਨਾਲ ਬੱਲੇਬਾਜ਼ ਕਮਾਏ ਕਰੇਗਾ ਕਮਾਲ, ਫੋੜ ਦਾ ਜੇਤੂ। ਕੀ ਇਹ ਮੇਲੇ ਲਈ ਦੋ ਸ਼ਬਦ?
ਇਹਦੀ ਇਹਦੀ ਕਰੋ ਇੰਟਰਵਿਊ।
ਆ ਭੈ ਓਏ ਮੁੱਛਾਂ, ਹਾਏ ਓ ਰੱਬਾ, ਇਹ ਕਿੱਥੋਂ ਕਰਾਈਆਂ?
ਨਾਈ ਤੋਂ ਹੋਰ ਮੋਚੀ ਕਰਦੇ ਆ।
ਨਹੀਂ, ਨਾਈ ਕਿੱਥੋਂ ਦਾ ਵਾ ਪਤਾ ਲੱਗੇ।
ਇਹ ਧਮੋਟ ਉੱਥੋਂ ਕਰਾਈਆਂ ਸੀ, ਖੁਰਦ ਤੋਂ, ਫਿਰੋਜ਼ਪੁਰ।
ਹਾਂ, ਕਿਉਂਕਿ ਫਿਰ ਉਹ ਨਾਈ ਦੀ ਪ੍ਰਮੋਸ਼ਨ ਵੀ ਹੋਣੀ ਹੈ ਨਾ।
ਹਾਂਜੀ ਹਾਂਜੀ।
ਹਾਂ, ਜਿਹਨੇ ਮੁੱਛਾਂ ਕੀਤੀਆਂ।
ਨਾਈ ਨੂੰ ਮੇਰੇ ਵੱਲੋਂ ਪੱਪੀ
ਇਹਦੇ ਮੁੱਛਾਂ ਮੁੱਛਾਂ ਦੇਖੀ ਮਾੜੇ ਜਾਂਦੀਆਂ ਓਏ।
ਇਹ ਬਣਾਈਆਂ ਬਈ।
ਮੁੱਛ- ਮੁੱਛਾਂ ਬਾਰੇ ਕੀ ਕਹਿਣਾ ਚਾਹੇਂਗਾ ਜੀ?
ਕਰਵਾਈਆਂ ਇਹਦੀਆਂ ਸੈੱਟ ਮੁੱਛਾਂ।
ਨਾਗ, ਬਹੁਤ ਬਹੁਤ ਬੜੀ ਖੁਸ਼ੀ ਹੁੰਦੀ ਤੈਨੂੰ ਮਿਲ ਕੇ ਯਾਰ। ਛੋਟੀ ਉਮਰ ਵਿੱਚ ਬਹੁਤ ਵੱਡਾ ਨਾਮ ਬਣਾਇਆ, ਵਾਹਿਗੁਰੂ ਤੈਨੂੰ ਹੋਰ ਤਰੱਕੀ ਦੇਵੇ ਤੈਨੂੰ। ਅੱਜ ਸਵੱਦੀ ਵਾਲੇ ਪਵਨੇ ਨੇ ਤੇਰੀ ਖੇਡ ਉੱਪਰ ਮਾਣ ਕੀਤਾ, ਬਹੁਤ ਖੁਸ਼ ਹਾਂ।
ਪੱਪੀ ਲੈ ਲੈ ਜੀ।
ਤੂੰ ਲੈ ਲੈ ਇਹਦੀ। ਨਾਗ, ਜਦੋਂ ਸਟਾਰਟਿੰਗ ਵਿੱਚ ਵੀ ਤੈਨੂੰ ਪਵਨਾ ਲੈ ਕੇ ਆਇਆ ਸੀਗਾ ਨਾ, ਤੇ ਅੱਜ ਫੇਰ ਪਵਨੇ ਲਈ ਆਇਆ ਮੈਂ। ਤੇ ਮੁੱਲ ਲਈ ਦੋ ਸ਼ਬਦ।
ਵਧੀਆ, ਦੇਖੋ ਅੱਜ ਕੀ ਲਾਵਾਂਗੇ ਪੂਰਾ।
ਇਲੈਕਟ੍ਰੋਨਿਕ ਸਕੂਟੀ ਆ।
ਤੇ ਇਲੈਕਟ੍ਰੋਨਿਕ ਸਕੂਟੀ, ਵਾਹਿਗੁਰੂ ਮਿਹਰ ਕਰੇ, ਰੇਂਜਰ ਸਾਈਕਲ ਤੇ ਪਹਿਲਾ prize. Thank you, best of luck.
Okay ਜੀ।
Okay. ਆਸਕੋ ਦੀ ਹੱਡੀ ਜੀ ਨੂੰ ਕਹਿੰਦੇ ਆ Pawan Swaddi. ਪਵਨ, ਪਹਿਲਾਂ ਸਟਾਰਟਿੰਗ ਵਿੱਚ ਵੀ ਨਾਗ ਨੂੰ ਤੂੰ ਹੀ ਲੈ ਕੇ ਆਇਆ ਸੀਗਾ ਇੱਧਰ ਇਲਾਕੇ 'ਚ ਨਾ, ਅੱਜ ਵੀ ਤੂੰ ਹੀ ਲੈ ਕੇ ਆ ਰਿਹਾ। ਤੇ ਕਿੱਟਾਂ ਵੀ ਨਵੀਆਂ, ਸਪਾਂਸਰ ਨਵੀਂ, ਨਵੀਆਂ ਕਿੱਟਾਂ, ਨਵੀਂ ਸ਼ੁਰੂਆਤ ਹੋ ਗਈ ਹੈ ਤੇ ਸਾਡੇ ਇਲਾਕੇ ਦਾ ਮਾਣ ਆ ਯਾਰ ਤੇ ਤੇ ਬਹੁਤ ਪ੍ਰਾਊਡ ਮਹਿਸੂਸ ਹੋਇਆ ਨੂੰ। ਮੇਲੇ ਲਈ ਦੋ ਸ਼ਬਦ।
ਮੇਲਾ ਘੈਂਟ ਆ, ਵਧੀਆ ਵਾ, ਓਕੇ ਪੂਰਾ।
ਪਿਛਲੇ ਸਾਲ ਇਲੈਕਟ੍ਰੋਨਿਕ ਸਕੂਟੀ ਇਲੈਕਟ੍ਰੋਨਿਕ ਸਕੂਟੀ ਸਵੱਦੀ ਨੂੰ ਗਈ ਸੀਗੀ, ਅੱਜ ਵੀ ਜਾਊ?
ਦੇਖੋ, ਕੋਸ਼ਿਸ਼ ਪੂਰੀ ਹੈ।
ਹਾਂ, ਪਿਛਲੇ ਸਾਲ ਵੀ ਜਿੱਤਿਆ ਸੀ ਨਾ ਇਹੀ ਕੱਪ ਤੋਂ, ਇਸ ਵਾਰ ਵੀ, ਪਰ ਇਸ ਵਾਰ ਸਕੂਟੀ ਬੜੇ ਲੈ- ਵੱਡੇ ਲੈਵਲ ਦੀ ਆ, ਹਾਈ ਲੈਵਲ ਦੀ, ਬਹੁਤ ਵਧੀਆ ਸਕੂਟੀ ਹੈ ਇਸ ਵਾਰ ਤੇ ਵਾਹਿਗੁਰੂ ਮਿਹਰ ਕਰੇ, ਬੈਸਟ ਆਫ ਲੱਕ। ਮੇਲੇ ਲਈ ਇੱਕ ਖਾਸ ਗੱਲ ਕੀ ਲੱਗੀ ਵਧੀਆ?
ਕਿੱਦਾਂ?
ਮੇਲੇ ਲਈ ਇੱਕ ਖਾਸ ਗੱਲ ਕੀ?
ਮੇਲਾ ਵਧੀਆ, ਪੱਖਪਾਤ ਨਹੀਂ ਪੂਰ ਰਹੇ ਕਿਸੇ ਦਾ ਵੀ।
ਹਾਂ।
ਸਹੀ ਹੈ, ਵਧੀਆ, ਓਕੇ।
ਠੀਕ, thank you. ਇੱਕ ਤੁਹਾਨੂੰ ਮੈਂ ਚੀਜ਼ ਹੋਰ ਦਿਖਾਉਣ ਲੱਗਿਆ, ਕਿਉਂਕਿ ਯਾਰ ਪ੍ਰਬੰਧ ਕਰਨੇ ਜਿਹੜੇ ਪਤਾ ਪ੍ਰਬੰਧ ਹੋਣੇ ਜ਼ਰੂਰੀ ਆ। ਆਹ ਦੇਖੋ, ਖਤਮ ਹੋ ਗਏ ਵੈਸੇ ਹੁਣ ਤਾਂ। ਪਕੌੜਿਆਂ ਦਾ ਲੰਗਰ ਵੀ ਲਿਆ ਸੀ ਪਰ ਮੈਂ ਥੋੜਾ ਲੇਟ ਹੋ ਗਿਆ। ਬਾਈ ਸਾਡਾ ਮੁਸਤਫਾ ਬਾਈ, ਸਾਡਾ ਹਰਪ੍ਰੀਤ ਬਾਈ ਤੇ ਨਾਲ ਬਾਈ ਬੂਟਾ ਆਪਣੇ ਬੱਦੋਵਾਲ ਤੋਂ ਬਾਈ ਬਿੱਟੂ। ਬਹੁਤ ਬਹੁਤ ਮਾਣ ਆ ਮੁਸਤਫਾ, ਲੰਗਰ ਦਾ ਪ੍ਰਬੰਧ ਵੀ ਬੜਾ ਸੋਹਣਾ ਵਾ, ਠੀਕ ਹੈ, ਚਾਹ ਦਾ ਪ੍ਰਬੰਧ ਵੀ ਬਹੁਤ ਸੋਹਣਾ ਵਾ, ਪਾਣੀ ਦਾ ਪ੍ਰਬੰਧ ਵੀ ਬਹੁਤ ਸੋਹਣਾ ਵਾ ਤੇ ਨਾਲ ਤੁਸੀਂ ਤਿੰਨ ਵਜੇ ਚਾਹ ਨਾਲ ਪਕੌੜੇ ਵੀ ਲਾਏ ਆ।
ਇਹ ਬਾਈ ਅਸੀਂ ਸੋਚਦੇ ਹੀ ਸੀਗੇ ਕਿ ਪਕੌੜੇ ਚਲਾਉਣੇ ਹੀ ਚਲਾਉਣੇ ਆ, ਠੀਕ ਆ ਵੀਰੇ, ਤਾਂ ਕਰਕੇ ਅਸੀਂ ਪਕੌੜੇ ਚਲਾਏ ਆ ਵੀਰੇ ਤਿੰਨ ਵਾਲੀ ਚਾਹ ਦੇ ਨਾਲ ਤੇ ਬਸ।
ਓਕੇ ਓਕੇ ਓਕੇ। ਨਹੀਂ, ਮਤਲਬ ਇਹ ਆਈਡੀਆ ਕਿਵੇਂ ਆਇਆ ਦਿਮਾਗ ਵਿੱਚ ਵੀ ਚਾਹ ਨਾਲ ਪਕੌੜੇ ਲਾਈਏ ਤਿੰਨ ਵਜੇ, ਤਿੰਨ ਵਜੇ ਤੱਕ ਕਈ?
ਕਿ ਚੱਲ ਮੁੱਖ ਮਹਿਮਾਨ ਆਉਣੇ ਆ, ਨਾਲੇ ਦਰਸ਼ਕਾਂ ਦੀ ਥੋੜਾ ਜਿਹਾ ਹੋ ਜਾਊਗਾ।
ਅੱਛਾ ਅੱਛਾ।
ਹਾਂ, ਤਾਂ ਕਰਕੇ ਪਕੌੜੇ ਚਲਾਏ ਸੀਗੇ।
ਤੇ ਬਹੁਤ ਵੱਡੇ ਸਾਡੇ ਬਿਗ ਸਪਾਂਸਰ ਨੇ ਸਾਡੇ ਟੂਰਨਾਮੈਂਟ ਦੇ ਬਾਈ ਸਾਡੇ। ਬਾਈ, ਟੂਰਨਾਮੈਂਟ ਦੇ ਦੋ ਸ਼ਬਦ।
ਟੂਰਨਾਮੈਂਟ ਬਹੁਤ ਵਧੀਆ ਜੀ, ਸਾਡੇ ਪਿੰਡ ਦਾ ਨੱਥੋਵਾਲ ਦਾ। ਜਵਾਕ ਇੰਨੇ ਵਧੀਆ ਨਾ, ਬਹੁਤ ਵਧੀਆ ਸੁਭਾਅ ਇਹਨਾਂ ਜਵਾਕਾਂ ਦਾ ਤੇ ਬਾਕੀ ਟੂਰਨਾਮੈਂਟ ਇੰਨਾ ਵਧੀਆ ਹੋਇਆ, ਬਹੁਤ ਵਧੀਆ ਹੋਇਆ, ਕਿਉਂਕਿ ਇਹ ਜਿਹੜੀ ਇੱਕ ਏਕਤਾ ਏਕਤਾ ਹੁੰਦੀ ਆ, ਉਹਦੇ ਨਾਲ ਬਹੁਤ ਕੁਝ ਹੋ ਜਾਂਦਾ ਵਾ। ਜਦੋਂ ਆਪਾਂ ਏਕਤਾ ਨਹੀਂ ਰੱਖਦੇ, ਅਲੱਗ-ਅਲੱਗ ਹੋ ਜਾਂਦੇ, ਉਦੋਂ ਕੰਮ ਖਰਾਬ ਹੁੰਦਾ।
ਬਿਲਕੁਲ ਬਿਲਕੁਲ ਸਹੀ। ਹਾਂ
ਇਹ ਏਕਤਾ ਨਾਲ ਹੋਇਆ ਸਾਰਾ ਕੁਝ। ਮੁੰਡਿਆਂ ਦਾ ਸੁਭਾਅ ਵੀ ਵਧੀਆ, ਬਾਕੀ ਪਿੰਡ ਦਾ ਰਿਸਪੌਂਸ ਵੀ ਵਧੀਆ ਵਾ।
ਹਾਂ, ਬਿਲਕੁਲ ਬਿਲਕੁਲ।
ਬਾਕੀ ਬਾਹਰਲੇ ਬੰਦਿਆਂ ਦਾ ਜਿਹੜੀ ਪਾਰਟੀ ਵਾਈਜ਼ ਤੋਂ ਪਰੇ ਹਟ ਕੇ ਫੇਰ ਇਹਨਾਂ ਨੇ ਕੰਮ ਕਰਿਆ, ਪਕੌੜੇ ਵਗੈਰਾ, ਲੰਗਰ ਵਗੈਰਾ ਜੋ ਵੀ ਸੀ, ਟੂਰਨਾਮੈਂਟ ਬਹੁਤ ਵਧੀਆ ਕਰਵਾਇਆ ਇਹਨਾਂ ਨੇ।
ਹਾਂਜੀ ਹਾਂਜੀ। ਹੂੰ। Thank you, thank you.
ਜਾਣੀ ਕਿ ਇੰਨਾ ਵਧੀਆ ਹੋਇਆ, ਬਹੁਤ ਵਧੀਆ। ਅਸੀਂ ਬੱਦੋਵਾਲ ਦੇ ਹਾਂ, ਅਸੀਂ ਬੱਦੋਵਾਲ ਕਬੱਡੀ ਦਾ ਟੂਰਨਾਮੈਂਟ ਕਰਾਉਂਦੇ, ਰਾਜੂ ਵੀਰਾ ਬਾਈ ਹੋਣੀ ਕਰਵਾਉਂਦੇ ਆ।
ਹਾਂ, ਹਾਂਜੀ ਹਾਂਜੀ, ਰਾਜੂ ਬਾਈ।
ਅਸੀਂ ਉੱਥੇ ਇਹ ਦੇ ਦੇ ਡਿਸਪਲਿਨ ਦਾ, ਇੱਥੇ ਵੀ ਬਹੁਤ ਡਿਸਪਲਿਨ ਦੇਖਿਆ ਵੀ ਬਹੁਤ ਵਧੀਆ ਹੋਇਆ ਵਾ, ਜੋ ਖਾਣ ਪੀਣ ਨੂੰ ਵਧੀਆ ਦੇਖਿਆ ਸੀ ਜਾਣੀ ਕਿ ਬਾਕੀ ਟੂਰਨਾਮੈਂਟ ਬਹੁਤ ਵਧੀਆ।
ਹੂੰ। ਬਹੁਤ ਬਹੁਤ ਧੰਨਵਾਦ। ਇਹ ਬਾਈ ਸਾਡੇ, ਤੁਸੀਂ ਆਪ ਹੀ ਟੂਰਨਾਮੈਂਟ ਵਧੀਆ ਕਰਾਉਂਦੇ ਹੋ ਤਾਂ ਤੁਹਾਨੂੰ ਪ੍ਰਬੰਧ ਵਧੀਆ ਲੱਗਣੇ ਆ।
ਹਾਂਜੀ, ਹਾਂ, ਹਾਂਜੀ ਹਾਂਜੀ।
ਹਰਪ੍ਰੀਤ ਬਾਈ ਸਾਡੇ ਪੁੱਜੇ ਆ, ਬਾਈ ਬੱਬੂ ਦੇ ਫਾਦਰ ਸਾਹਿਬ, ਦੋ ਸ਼ਬਦ ਟੀਮਾਂ ਵਾਸਤੇ।
ਬਹੁਤ ਵਧੀਆ ਟੂਰਨਾਮੈਂਟ ਆ ਤੇ ਸਾਰੇ ਭਰਾਵਾਂ ਨੇ ਸਹਿਯੋਗ ਦਿੱਤਾ। ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਸਾਡੇ ਬੱਚਿਆਂ ਨੇ ਕੰਮ ਕੀਤਾ। ਅਸੀਂ ਸਾਰਿਆਂ ਦੇ ਰਿਣੀ ਆ।
Thank you, thank you. ਆ ਦੇ ਦੋ ਦੋ ਕੱਪ ਚਾਹ ਚੱਕੇ ਹੋਏ ਆ, ਇੱਕ ਚ ਪਕੌੜੇ, ਇੱਕ ਚ ਚਾਹ। ਹੁਣ ਫੜ ਲਿਆ, ਫੜ ਲਿਆ। ਕੀ ਕਹਿਣਾ ਚਾਹੋਗੇ ਮੇਲੇ ਲਈ ਦੋ ਸ਼ਬਦ?
ਬਹੁਤ ਵਧੀਆ, ਠੀਕ ਠਾਕ ਜੀ।
ਮੇਲੇ ਲਈ ਦੋ ਸ਼ਬਦ, ਮੇਲੇ ਲਈ।
ਮੇਲਾ ਬਹੁਤ ਵਧੀਆ ਮੁੰਡਿਆਂ ਨੇ ਕਰਾਇਆ ਜੀ।
ਤੁਹਾਡੇ ਟੀਮਾਂ ਖੇਡਣ ਵਾਸਤੇ ਆਈਆਂ ਖਿਡਾਰੀਆਂ ਵਾਧੂ।
ਟੀਮਾਂ ਬਹੁਤ ਬਹੁਤ ਵਧੀਆ ਖਿਡਾਰੀ ਹੈ, ਬਹੁਤ ਵਧੀਆ ਟੀਮਾਂ ਬਣ ਕੇ ਆਈਆਂ ਵਾ।
ਹਾਂ, ਠੀਕ, thank you, thank you.
ਟੂਰਨਾਮੈਂਟ ਬਹੁਤ ਵਧੀਆ ਕਰਵਾਇਆ ਮੁੰਡਿਆਂ ਨੇ।
ਲਓ ਜੀ, ਸਟੇਜ ਤੇ ਬੈਠੇ ਨੇ ਸਾਡੇ ਪ੍ਰਬੰਧਕ ਵੀਰ। ਚਾਹ ਪਕੌੜਾ ਲੰਗਰ ਚੱਲਦਾ ਤੇ ਪਕੌੜਿਆਂ ਲੰਗਰ ਜਿਹੜਾ ਆਨੰਦ ਮਾਣਦੇ ਪਏ ਆ ਭਰਾ ਸਾਡੇ। ਟੀਮਾਂ ਦੇ ਵਾਸਤੇ ਵੀ ਪਹਿਲਾਂ ਲੰਗਰ ਚਲਾਇਆ ਸੀਗਾ, ਚਾਹ ਪਕੌੜਾ ਲੰਗਰ ਚੱਲਦਾ ਪਿਆ। ਸਟੇਜ ਤੇ ਬੈਠੇ ਨੇ ਭਰਾ ਸਾਡੇ।
ਅਮਰ ਧੱਲੇ ਕੇ ਨਾਲ ਕਰੇ ਵਿੱਕੀ ਖਾਨ। ਲਓ ਜੀ, ਬਾਈ ਬੂਟੇ ਬਾਈ ਹੋਣੀ ਤੇ ਨਾਲ ਕਰੇ ਬਾਈ ਹਰਪ੍ਰੀਤ ਹੋਣੀ ਮੈਚਾਂ ਦਾ ਆਨੰਦ ਮਾਣਦੇ ਪਏ ਆ। ਭਰਾ ਸਾਡੇ ਬਹੁਤ ਸਤਿਕਾਰਯੋਗ ਵੀਰ ਆ ਬਾਈ ਬੂਟਾ ਬਾਈ, ਨਾਲ ਕਰੇ ਬਾਈ ਹਰਪ੍ਰੀਤ ਬਾਈ, ਬੱਬੂ ਬਾਈ ਦੇ ਫਾਦਰ ਸਾਹਿਬ ਨੇ। ਬਾਈਆਂ ਵੱਲੋਂ ਰੇਂਜਰ ਸਾਈਕਲ ਸਪਾਂਸਰ ਕੀਤੇ ਗਏ, ਬਾਈਆਂ ਦਾ ਸਨਮਾਨ ਕੀਤਾ ਜਾ ਰਿਹਾ। ਬੈਸਟਾਂ ਨੂੰ ਰੇਂਜਰ ਸਾਈਕਲ ਦਿੱਤੇ ਗਏ ਆ, ਬਾਈਆਂ ਵੱਲੋਂ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ। ਲਓ, ਸ਼ੇਰਗੜ੍ਹ ਚੀਮਾ ਦੀ ਟੀਮ ਜਿਹੜੀ ਅੱਜ ਦੀ ਟੂਰਨਾਮੈਂਟ ਦੀ ਚੈਂਪੀਅਨ ਟੀਮ ਬਣੀ ਹੈ ਜੀ।
ਇਹ ਪ੍ਰਬੰਧਕ ਆਖਦੇ ਆ ਇਹ।
ਲਓ, ਸ਼ੇਰਗੜ੍ਹ ਚੀਮਾ ਦੀ ਜਿਹੜੇ ਆਪਣਾ ਪ੍ਰਾਈਜ਼ ਪ੍ਰਾਪਤ ਕੀਤਾ, ਪਹਿਲੀ ਚੈਂਪੀਅਨ ਟੀਮ ਰਹੀ ਹੈ ਸ਼ੇਰਗੜ੍ਹ ਚੀਮਾ ਦੀ ਵੀਰੇ।
ਵਿਨਰ ਟੀਮ ਬਣੀ ਹੈ, ਨਾਲ ਖੇਡੋ ਸੁਭਾਨ।